ਸਰ, ਜਿਵੇਂ ਮੇਰੇ ਕੋਲ ਸਾਗਵਾਨ ਦੇ ਵਿੱਚ 9 ਕਿਸਮਾਂ ਆ ਜਾਂਦੀਆਂ ਆ, ਪਰ ਉਹਦੇ ਵਿੱਚ ਜਿਹੜੀ ਸਭ ਤੋਂ ਟੌਪ ਤੇ ਹੈਗੀ ਹੈ Red Burma Teak variety.
ਹਾਂਜੀ। ਠੀਕ ਹੈ ਜੀ। ਜੀ।
ਠੀਕ ਹੈ ਜੀ, ਉਹਦੇ ਪਲਾਂਟ ਇਸ ਟਾਈਮ ਤੁਹਾਡੇ ਸਾਹਮਣੇ ਪਏ ਹੋਏ ਆ। ਇਹ ਜਿੰਨੇ ਪਲਾਂਟ ਹੈਗੇ ਆ ਹਾਈਬ੍ਰਿਡ Tissue Culture ਆ।
ਅੱਛਾ, ਇਹ ਵਾਲੇ ਆ Red Burma Teak?
ਬਿਲਕੁਲ ਬਿਲਕੁਲ ਜੀ। ਔਰ ਇਹਦੀ ਖਾਸੀਅਤ ਜਿਹੜੀ ਹੈਗੀ ਉਹ ਮੈਂ ਤੁਹਾਨੂੰ ਦਿਖਾਉਣਾ ਹੈ।
ਇਹਦੀ ਕੀ ਖਾਸੀਅਤ ਹੈ ਜੀ?
ਜਿਵੇਂ ਬੂਟਾ ਕੋਈ ਵੀ ਲੈ ਲਓ ਤੁਸੀਂ, ਇਹ ਬੂਟਾ ਆ, ਇਹਦਾ ਮੈਂ ਪੱਤਾ ਤੋੜਿਆ ਸਾਹਮਣੇ, ਹਨਾ?
ਜੀ। ਜੀ।
ਇਹ ਤੁਸੀਂ ਦਿਖਾਓਗੇ ਤਾਂ ਇਹਦੇ ਵਿੱਚੋਂ ਜਿਹੜਾ ਕਲਰ ਜਿਹੜਾ ਆ ਬਿਲਕੁਲ ਜਿੱਦਾਂ ਬਲੱਡ ਹੁੰਦਾ ਆ ਆਪਣਾ, ਇਹ ਚੀਜ਼ ਬਣ ਜਾਏਗੀ ਜੀ।
ਉਹ ਤੁਹਾਡੀ ਉਹ ਤਾਂ ਕਮਾਲ ਹੀ ਹੈ ਜੀ।
ਹਾਂਜੀ ਹਾਂਜੀ, ਇਹ ਆਮ ਸਾਗਵਾਨ ਵਿੱਚੋਂ ਨਿਕਲਦਾ ਹੈ, ਪਰ ਇੰਨਾ ਗਾੜਾ ਨਹੀਂ ਹੁੰਦਾ। ਉਹਦੇ ਵਿੱਚੋਂ ਇੰਨਾ ਗਾੜਾ ਨਹੀਂ ਹੋਏਗਾ, ਉਹਦੇ ਚੋਂ ਘੱਟ ਨਿਕਲਦਾ, ਪਰ ਜਿਹੜੀ Red Burma Teak variety ਹੈ ਇਹਦੇ ਵਿੱਚੋਂ ਬਹੁਤ ਗਾੜਾ ਨਿਕਲਦਾ ਹੈ ਜੀ ਕਲਰ।
ਕਮਾਲ।
ਔਰ
ਇਹ ਕਾਫੀ ਮਹਿੰਗੀ ਹੋਏਗੀ ਜੀ ਇਹ ਤਾਂ।
ਹਾਂਜੀ ਹਾਂਜੀ, ਬਹੁਤ ਮਹਿੰਗੀ। ਤੁਸੀਂ ਇਹਨੂੰ ਗੂਗਲ ਤੇ ਵੀ ਸਰਚ ਮਾਰੋਗੇ ਨਾ, ਅੱਜ ਦਾ ਕਰੰਟ ਪ੍ਰਾਈਸ ਕੱਢੋਗੇ ਇਹਦਾ, ਤੇ ਲਗਭਗ 8 ਤੋਂ 9,000 ਰੁਪਏ Cubic Feet ਵਿਕਦੀ ਹੈ ਇਹ ਲੱਕੜ ਦੀ।
ਹਾਂਜੀ ਹਾਂਜੀ। ਕਮਾਲ ਆ।
ਠੀਕ ਹੈ ਜੀ। ਔਰ ਇਹਦੀ ਇੱਕ ਦੂਸਰੀ ਖਾਸੀਅਤ ਇਹ ਹੈਗੀ ਕਿ ਜਿਸ ਤਰੀਕੇ ਨਾਲ ਮੈਂ ਬੂਟੇ ਤਿਆਰ ਕਰਦਾ ਹਾਂ, ਜਿੱਦਾਂ ਆਮ ਬੂਟਾ ਹੁੰਦਾ ਟਿਸ਼ੂ ਕਲਚਰ ਤਾਂ ਉਹਦਾ ਤਣਾ ਜਿਹੜਾ ਬਿਲਕੁਲ ਪਤਲਾ ਹੁੰਦਾ, ਪਰ ਜਿੱਦਾਂ ਮੈਂ ਬੂਟਾ ਤਿਆਰ ਕਰਦਾ ਜੀ, ਮੈਂ ਹੁਣ ਤੁਹਾਨੂੰ ਦਿਖਾਉਣਾ ਇਹਦੇ ਵਿੱਚੋਂ ਕੋਈ ਵੀ ਬੂਟਾ ਚੱਕ ਕੇ, ਜਿਵੇਂ ਇਹੀ ਬੂਟਾ ਲੈ ਲਓ, ਇਹਦੀ ਤੁਸੀਂ ਚੰਗੀ ਤਰ੍ਹਾਂ ਦੇਖੋਗੇ ਤਾਂ ਇਹਦੀ ਜੜ ਮੋਟੀ ਆ।
ਜੀ। ਜੀ। ਹੂੰ ਹੂੰ ਹੂੰ। ਜੀ ਜੀ ਜੀ। ਜੀ।
ਠੀਕ ਹੈ ਜੀ।
ਇੱਕ ਮਿੰਟ ਰੁਕਿਓ। ਹਾਂਜੀ ਹਾਂਜੀ।
ਇਹਦੀਆਂ ਘੱਟੋ ਘੱਟ 3 ਤੋਂ 4 ਕਟਿੰਗਾਂ ਹੋਈਆਂ ਹੁੰਦੀਆਂ ਇਸ ਬੂਟੇ ਦੀਆਂ।
ਅੱਛਾ ਜੀ। ਠੀਕ ਹੈ ਜੀ।
ਔਰ ਜਦੋਂ ਮੈਂ ਕਿਸਾਨ ਨੂੰ ਬੂਟਾ ਦਿੰਦਾ, ਇਹਦੀਆਂ ਘੱਟੋ ਘੱਟ 5 ਤੋਂ 6 ਕਟਿੰਗਾਂ ਕਰਕੇ ਆਪਾਂ ਦਿੰਨੇ ਆ। ਕਹਿਣ ਦਾ ਭਾਵ ਕਿ ਜਿੱਦਾਂ ਹੁਣ ਬੂਟਾ ਇੱਥੇ ਚਲੇ ਗਿਆ, ਇਹਨੂੰ ਆਪਾਂ ਇਦਾਂ ਹੀ ਕਿਸਾਨ ਨੂੰ ਦੇਣਾ ਨਹੀਂ, ਇੱਥੋਂ ਕੱਟ ਦੇਣਾ।
ਹਾਂਜੀ।
ਕੱਟਣ ਤੋਂ ਬਾਅਦ ਫਿਰ ਪੁੰਗਾਰ ਆਏਗੀ, ਬੂਟਾ ਜਿਹੜਾ ਚੱਲ ਗਿਆ, ਯਾਨੀ ਕਿ ਜਦੋਂ ਸਾਲ ਡੇਢ ਸਾਲ ਦਾ ਬੂਟਾ ਇੱਥੇ ਨਰਸਰੀ 'ਚ ਪਿਆ ਰਹੂਗਾ, ਉਸ ਤੋਂ ਬਾਅਦ ਆਪਾਂ ਸੇਲ ਕਰਨਾ ਆ।
ਅੱਛਾ ਜੀ। ਠੀਕ ਹੈ।
ਇਹ ਨਹੀਂ ਕਿ ਇਦਾਂ ਹੀ ਚੱਕ ਕੇ ਵੇਚ ਦੇਣਾ।
ਅੱਛਾ ਜੀ। ਹੂੰ।
ਯਾਨੀ ਕਿ ਇਹਦੀ ਜੜ ਜਿਹੜੀ ਸਟਰੋਂਗ ਕਰਨੀ ਤਾਂ ਕਿ ਇਹਦੀ ਜਿਹੜੀ ਮੋਰਟੈਲਿਟੀ ਰੇਸ਼ੋ ਉਹ ਘਟ ਜਾਵੇ ਔਰ ਬੂਟਾ ਜਿਹੜਾ ਵਧੀਆ ਕਿਸਾਨ ਦੇ ਖੇਤ 'ਚ ਜਾ ਕੇ ਜਿਹੜਾ ਵਧੀਆ ਚੱਲੇ।
ਠੀਕ ਆ। ਠੀਕ ਹੈ ਜੀ। ਠੀਕ ਹੈ। ਕਿਆ ਬਾਤ ਆ ਜੀ।
ਠੀਕ ਹੈ ਜੀ। ਇਹ ਸਾਰੇ ਬੂਟੇ ਜਿਹੜੇ ਕਟਿੰਗ ਹੋਏ ਹੋਏ ਆ ਜੀ।
ਜੀ ਜੀ ਜੀ।
ਠੀਕ ਹੈ ਜੀ। ਇਹ 3 ਤੋਂ 4 ਕਟਿੰਗਾਂ ਜਿਹੜੀਆਂ ਇਹਨਾਂ ਦੀਆਂ ਕੀਤੀਆਂ ਹੋਈਆਂ ਆ।
ਕਮਾਲ। ਇਹ ਸਾਰਾ ਉਹੀ ਵੈਰਾਈਟੀ ਜਿਹੜੀ ਤੁਸੀਂ ਦਿਖਾ ਰਹੇ ਹੋ ਜਿਹਦਾ ਬਿਲਕੁਲ ਰੈੱਡ ਕਲਰ ਸੀਗਾ, ਹੈ ਨਾ?
ਇਹ ਸੇ ਇੱਕ ਮੈਂ ਇੱਕ ਵੈਰਾਈਟੀ 'ਤੇ ਹੀ ਕੰਮ ਕਰਦਾ ਜੀ।
ਅੱਛਾ ਜੀ।
ਜਿੱਦਾਂ ਇਹਦੇ ਵਿੱਚ ਅਸਾਮ ਟੀਕ ਵੀ ਆਉਂਦਾ ਆ, ਇਹਦੇ ਵਿੱਚ ਸੁਡਾਨ ਟੀਕ ਵੀ ਆਉਂਦਾ ਆ, ਇਹਦੇ ਵਿੱਚ ਯੂਪੀ ਦੀਆਂ ਦੋ ਕੁ ਵੈਰਾਈਟੀਆਂ ਹੈਗੀਆਂ, ਇਹ 'ਚ ਐਮਪੀ ਟੀਕ ਵੀ ਹੈਗਾ ਆ ਜੀ, ਇਹਦੇ ਵਿੱਚ ਆਸਟ੍ਰੇਲੀਅਨ ਟੀਕ ਵੀ ਹੈਗਾ ਆ।
ਜੀ। ਜੀ। ਜੀ।
ਇੱਦਾਂ ਕਰਕੇ ਅਲੱਗ-ਅਲੱਗ ਵੈਰਾਈਟੀਆਂ ਆ।
ਅੱਛਾ ਜੀ।
ਇਹਦੇ ਵਿੱਚ ਜਿਹੜੀ ਟੌਪ ਕੁਆਲਿਟੀ ਉਹ Red Burma Teak ਆ, ਔਰ ਮੈਂ ਜਿਹੜਾ Red Burma Teak 'ਤੇ ਹੀ ਕੰਮ ਕਰਦਾ।
ਅੱਛਾ ਸਰ, ਇੱਕ ਗੱਲ ਦੱਸੋ ਤੁਸੀਂ, ਜਿੱਦਾਂ Red Burma Teak ਆ ਤੁਸੀਂ ਸਭ ਤੋਂ ਜ਼ਿਆਦਾ ਇੱਥੇ ਲਗਾਉਂਦੇ ਆ ਪੰਜਾਬ ਦੇ ਵਿੱਚ, ਆਪਣੇ ਧੂਤ ਕਲਾਂ ਜਿਹੜੀ ਨਰਸਰੀ ਹੈ ਤੁਹਾਡੀ, ਵੈਦਿਕ ਹਿੱਲ ਨਰਸਰੀ ਆ ਨਾਮ ਜੀ ਤੁਹਾਡਾ?
ਜੀ ਜੀ। ਹਾਂਜੀ ਹਾਂਜੀ। ਜੀ ਜੀ ਜੀ। ਵੈਦਿਕ ਹਿੱਲ ਨਰਸਰੀ, ਹਾਂਜੀ।
ਹਾਂਜੀ। ਤੇ ਇਹ ਜਿੱਦਾਂ ਇਹਦੀ ਗਰੋਥ, ਮੰਨ ਲਓ ਅੱਜ ਕਿਸੇ ਕਿਸਾਨ ਨੇ ਜਾਂ ਮੈਂ ਪਰਸਨਲ ਤੌਰ ਤੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਇਹਦਾ, ਮੈਂ ਅੱਜ ਲਗਾਉਣਾ ਇਹ ਤੁਹਾਡੇ ਕੋਲੋਂ ਲੈ ਕੇ, ਤੇ ਕਿੰਨੇ ਚਿਰ ਦੇ ਵਿੱਚ ਇਹ ਮੈਨੂੰ ਰਿਟਰਨ ਦੇਵੇਗਾ, ਕਿੰਨੇ ਚਿਰ 'ਚ ਵੱਡਾ ਹੋ ਜਾਏਗਾ?
ਜੀ ਜੀ। ਹੂੰ ਹੂੰ। ਇਹ ਸਰ ਜੀ, ਜਿਵੇਂ ਮੇਰੇ ਕੋਲ ਕਿਸਾਨ ਬੂਟੇ ਲਗਵਾਉਂਦੇ ਆ ਤੇ ਮੈਂ ਉਹਦੇ ਨਾਲ ਨਾਲ ਬੂਟਾ ਦੇਣ ਤੋਂ ਨਾਲ ਨਾਲ ਗਾਈਡਲਾਈਨ ਵੀ ਦਿੰਦਾ।
ਜੀ। ਠੀਕ ਹੈ ਜੀ।
ਜੇ ਤਾਂ ਕਿਸਾਨ ਮੇਰੀ ਗਾਈਡਲਾਈਨ ਤੇ ਚੱਲੇਗਾ ਤਾਂ ਬੂਟਾ 10 ਤੋਂ 12 ਸਾਲ ਦੇ ਵਿੱਚ ਤਿਆਰ ਆ।
ਅੱਛਾ ਜੀ।
ਠੀਕ ਹੈ ਜੀ।
ਜੇ ਅਣਗਹਿਲੀ ਕਰਨਗੇ ਤੇ ਫਿਰ ਤਾਂ ਉਹ ਮਤਲਬ ਟਾਈਮ ਜਿਹੜਾ ਵੱਧ ਵੀ ਲੈ ਸਕਦਾ ਹੈ।
ਇੱਕ ਬੂਟਾ ਕਿੰਨੇ ਕੁ ਬੰਦੇ ਨੂੰ ਪੈਸੇ ਦੇ ਜਾਂਦਾ?
ਇੱਕ ਬੂਟਾ ਭਾਜੀ ਜੇ ਗੱਲ ਕਰਾਂ ਤਾਂ ਘੱਟੋ ਘੱਟ ਵੀ ਇੱਕ ਬੂਟੇ ਤੋਂ 12 ਤੋਂ ਲੈ ਕੇ 15 Cubic Feet ਲੱਕੜ ਨਿਕਲ ਜਾਂਦੀ ਹੈ, ਜਿਹੜਾ ਕਿ ਅਸੀਂ ਜਿਹੜਾ ਬੂਟੇ ਦੀ ਗੱਲ ਕਰਦੇ ਹਾਂ ਕਿ 10 ਤੋਂ 12 ਸਾਲ 'ਚੋਂ 36 ਇੰਚ ਲਪੇਟ ਆਪਣੀ ਕਰ ਜਾਏਗਾ ਔਰ ਉਹ 10 ਤੋਂ 12 ਫੁੱਟ ਜਿਹੜੀ ਲੱਕੜ ਦੇ ਜਾਏਗਾ, Cubic Feet ਲੱਕੜ ਦੇ ਜਾਏਗਾ।
ਜੀ।
ਔਰ ਅੱਜ ਦਾ ਰੇਟ ਜਿਹੜਾ ਹੈਗਾ ਤੁਸੀਂ ਗੂਗਲ ਤੇ ਵੀ ਸਰਚ ਮਾਰ ਲਿਓ, 8 ਤੋਂ 9000 ਰੁਪਈਏ ਆ।
ਜੀ।
ਮੈਂ ਕਹਿੰਦਾ 8-9 ਨੂੰ ਛੱਡੋ, ਆਪਣਾ 2000 ਰੁਪਏ Cubic Feet ਵੀ ਵਿਕ ਜਾਏ ਘੱਟ ਤੋਂ ਘੱਟ, ਹਨਾ ਜੀ।
ਅੱਛਾ, ਉਹ ਤਾਂ ਬਹੁਤ ਘੱਟ ਲਾ ਰਹੇ ਤੁਸੀਂ। ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਮਤਲਬ ਮੈਂ ਚਾਹੁੰਦਾ ਕਿ ਕਿਸਾਨ ਨੂੰ ਘਾਟਾ ਨਾ ਪਵੇ ਕਿਸੇ ਤਰੀਕੇ ਵੀ।
ਜੀ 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 ਜੀ।
ਆਪਾਂ ਘੱਟ ਤੋਂ ਘੱਟ 2000 ਰੁਪਏ Cubic Feet ਵੀ ਲੈ ਕੇ ਚੱਲੀਏ ਤਾਂ ਇੱਕ ਬੂਟਾ 30,000 ਦਾ ਬਣਦਾ ਆ।
10 ਤੋਂ 12 ਸਾਲਾਂ ਦੇ ਵਿੱਚ ਤੁਹਾਨੂੰ 30,000 ਇੱਕ ਬੂਟਾ ਦੇ ਜਾਏਗਾ।
ਹਾਂਜੀ, 30,000 ਦਾ। ਔਰ ਇੱਕ ਏਕੜ ਦੇ ਵਿੱਚ 500 ਬੂਟੇ ਲੱਗਦੇ ਆ ਅਗਰ ਆਪਾਂ 8 ਬਾਈ 10 ਤੇ ਲਗਾਉਂਦੇ ਆ ਬੂਟਾ।
ਜੀ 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 ਜੀ
ਉਹਦੇ ਵਿੱਚੋਂ ਟਰੈਕਟਰ ਵੀ ਜਿਹੜਾ ਲੰਘਦਾ ਇੱਕ ਸਾਈਡ ਨੂੰ ਹੋ ਜਾਂਦਾ ਆ, ਤੇ 500 ਬੂਟਾ ਜਿਹੜਾ it means 1.5 crore ਰੁਪਈਆ ਸਾਨੂੰ ਦੇ ਜਾਂਦਾ ਹੈ।
ਜੀ ਜੀ ਜੀ। 12 ਸਾਲਾਂ ਬਾਅਦ।
ਹਾਂਜੀ, 30,000 ਦੇ ਹਿਸਾਬ ਨਾਲ ਅਗਰ ਚੱਲੀਏ ਇੱਕ ਘੱਟ ਤੋਂ ਘੱਟ।
ਠੀਕ ਆ, ਹਾਂਜੀ। ਘੱਟ ਤੋਂ ਘੱਟ, ਬਹੁਤ ਘੱਟ ਲਗਾਇਆ ਤੁਸੀਂ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਇਹਨਾਂ 12 ਸਾਲਾਂ ਵਿੱਚ ਖਰਚਾ ਕਿੰਨਾ ਕੁ ਹੋ ਜਾਂਦਾ ਇਹਦੇ ਤੇ? 1.5 ਕਰੋੜ ਤੁਸੀਂ ਕਹਿੰਦੇ ਇਹ ਹੋ ਗਿਆ ਨਾ?
ਖਰਚਾ ਭਾਜੀ ਸਾਲ ਦਾ ਜੇ ਆਪਾਂ ਮੰਨ ਕੇ ਚੱਲੀਏ, ਸਪਰੇਆਂ ਵਗੈਰਾ ਜਾਂ ਖਾਦਾਂ ਜਿਹੜੀਆਂ ਪਾਉਣੀਆਂ ਆ, ਵੱਧ ਤੋਂ ਵੱਧ 10,000 ਰੁਪਈਆ ਖਰਚਾ ਸਾਲ ਦਾ, ਸਾਲਾਨਾ।
ਹਾਂਜੀ ਜੀ। ਸਾਲ ਦਾ 1,20,000 ਹੋ ਗਿਆ ਸਾਲ ਦਾ ਇਹਨਾਂ ਤੇ ਖਰਚਾ 10 ਸਾਲਾਂ ਦਾ।
ਹਾਂਜੀ, ਤੇ 10 ਸਾਲ ਦਾ ਹੋਇਆ 10 ਲੱਖ, 10 ਸਾਲਾਂ ਦਾ 1,20,000।
ਹਾਂਜੀ, 1,20,000 ਫਿਰ ਤਾਂ ਕੁਛ ਵੀ ਨਹੀਂ ਹੈਗਾ ਇਹ ਤਾਂ, ਹੈ ਨਾ?
ਹਾਂਜੀ। ਜੇ ਤੁਸੀਂ ਉਹ ਸਾਹਮਣੇ ਬੂਟਾ ਦੇਖੋ ਤਾਂ ਉਹ 1.5 ਸਾਲ ਦਾ ਹੋਇਆ ਭਾਜੀ।
ਉਹ ਜਿਹੜਾ ਵੱਡਾ ਲੱਗਾ ਆ।
ਹਾਂਜੀ ਹਾਂਜੀ, ਉਹ ਪਿਛਲੇ ਸਾਲ ਮਾਰਚ ਦਾ ਲੱਗਾ ਹੋਇਆ ਜੀ।
ਜੀ ਜੀ ਜੀ। ਕਿਆ ਬਾਤ ਆ।
ਔਰ 1.5 ਸਾਲ ਦਾ ਬੂਟਾ ਆ, ਔਰ ਉਹਦੀ ਥੱਲਿਓਂ ਗ੍ਰਿਥ ਵੀ ਦੇਖੋ ਤਾਂ 8-9 ਇੰਚ ਹੋ ਗਈ ਆ ਮੋਟਾਈ ਉਹਦੀ, ਤੇ ਲੰਬਾਈ ਤੁਸੀਂ ਦੇਖ ਸਕਦੇ ਆ 20 ਫੁੱਟ ਤੋਂ ਪਲੱਸ ਹੈਗੀ ਹੈ
ਹੂੰ। ਜੀ ਜੀ ਜੀ, ਹੈਗੀ ਆ ਬਿਲਕੁਲ ਆਰਾਮ ਨਾਲ।
ਜੀ।
ਉੱਦਾਂ ਮੈਂ ਕਾਫੀ ਪਹਾੜਾਂ ਦੇ ਵਿੱਚ ਆਪਣੇ ਲੱਗੇ ਦੇਖੇ ਤੇ ਕੰਢੀ ਦੇ ਇਲਾਕੇ ਵਿੱਚ ਸਾਗਵਾਨ ਲੱਗਾ ਦੇਖਿਆ, ਹੋਰ ਵੀ ਮੈਂ ਸੜਕਾਂ ਤੇ ਲੱਗੇ ਦੇਖੇ ਆ।
ਹੂੰ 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 ਹੂੰ
ਇਹ ਵੈਸੇ ਸਾਡੇ ਫਿਰ ਚੱਲਣ ਕਿਉਂ ਨਹੀਂ ਹੈਗਾ ਇੰਨਾ? ਜਿੱਦਾਂ ਸਾਡੇ ਸਫੈਦਾ ਤੇ ਪਪੂਲਰ ਸਰ ਇਹੀ ਲੱਗ ਰਿਹਾ ਆ।
ਜੀ। ਹੂੰ
ਮੈਂ ਖੇਤਾਂ ਦੇ ਖੇਤ ਭਰੇ ਦੇਖੇ ਇੱਥੇ ਕੰਢੀ ਇਲਾਕੇ 'ਚ ਆਪਣੇ ਵੀ।
ਭਾਜੀ
ਇਹ ਕਾਰਨ ਕੀ ਆ?
ਕਾਰਨ ਭਾਜੀ ਇੱਕ ਕਿਸਾਨ ਦੀ ਜਿਹੜੀ ਹੈਗੀ ਨਾ ਮਾਈਂਡ ਉਹਨਾਂ ਦਾ ਸੈੱਟ ਹੋਇਆ।
ਜੀ।
ਹੁਣ ਜ਼ਿਆਦਾਤਰ ਤੁਸੀਂ ਦੇਖੋਗੇ ਤੇ ਕਾਫੀ ਏਰੀਆ ਇਦਾਂ ਦਾ ਉਹ ਕਣਕ ਝੋਨੇ 'ਚ ਹੀ ਰੁੱਝੇ ਹੋਏ ਆ, ਜਦ ਕਿ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ ਆ।
ਅੱਛਾ। ਜੀ ਜੀ ਜੀ, ਬਿਲਕੁਲ ਬਿਲਕੁਲ।
ਕਈ ਵਾਰੀ ਆਪਾਂ ਇੱਧਰ ਦੇਖਦੇ ਹਾਂ ਮਾਲਵੇ ਦੇ ਵਿੱਚ 70-70 80-80 ਹਜ਼ਾਰ ਰੁਪਈਆ ਠੇਕਾ ਆ ਜ਼ਮੀਨਾਂ ਦਾ, ਪਰ ਉਹ ਕਣਕ ਝੋਨਾ ਹੀ ਲਾਈ ਜਾਂਦੇ ਆ।
ਜੀ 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 ਜੀ। ਹਾਂਜੀ ਹਾਂਜੀ।
ਜਦ ਕਿ ਜੇ ਬਾਗਬਾਨੀ 'ਚ ਵੀ ਆਪਾਂ ਆ ਜਾਈਏ ਤਾਂ ਪੈਸਾ ਉੱਥੋਂ ਵੀ ਬਹੁਤ ਬਣਦਾ ਹੈ,
ਜੀ ਜੀ ਜੀ। ਉਹ ਪਤਾ ਨਹੀਂ ਇਹ ਮੈਨੂੰ ਟ੍ਰੈਂਡ ਕਿਉਂ ਨਹੀਂ ਚੇਂਜ ਹੋ ਰਿਹਾ ਇਹ, ਮਤਲਬ ਕਿ ਵੀ ਤੁਸੀਂ ਕੋਸ਼ਿਸ਼ ਕਰ ਰਹੇ ਆ, ਮੈਂ ਦੇਖਿਆ ਇਸ ਚੀਜ਼ ਵੱਲ ਕਾਫੀ, ਪਰ ਇਹ ਟ੍ਰੈਂਡ ਨਹੀਂ ਚੇਂਜ ਹੋ ਰਿਹਾ ਇਹ।
ਹਨਾ ਜੀ। ਹੂੰ ਜੀ ਜੀ। ਪਰ ਜਿਹੜੇ ਕਿਸਾਨਾਂ ਨੇ ਭਾਜੀ ਲਾਉਣਾ ਹੈ ਨਾ ਸਾਗਵਾਨ, ਉਹਨਾਂ ਨੇ ਸਾਗਵਾਨ ਹੀ ਲਾਉਣਾ।
ਹਾਂਜੀ। ਉਹਦਾ ਪੰਜਾਬ ਵਿੱਚ ਕਿੱਥੇ
ਉਹ ਭਾਵੇਂ ਮੇਰੇ ਕੋਲ ਨਹੀਂ ਲੈਣਗੇ, ਉਹ ਕਿਤੋਂ ਵੀ ਜਾ ਕੇ ਲੈਣਗੇ, ਬਾਹਰੋਂ ਜਾ ਕੇ ਲੈਣਗੇ, ਸਾਊਥ 'ਚੋਂ ਜਾ ਕੇ ਲੈਣਗੇ, ਉਹਨਾਂ ਲਾਉਣਾ ਸਾਗਵਾਨ ਹੀ ਆ। ਠੀਕ,
ਤੁਸੀਂ ਪੰਜਾਬ 'ਚ ਕਿੱਥੇ ਲੱਗਾ ਦੇਖਿਆ ਸਾਗਵਾਨ ਜ਼ਿਆਦਾ?
ਬਹੁਤ ਜਗ੍ਹਾ ਭਾਜੀ ਲਗਾਇਆ, ਮੇਰੇ ਤਾਂ
ਫੇਰ ਵੀ ਕੋਈ ਰੈਫਰੈਂਸ ਦਿਓ ਜਿੱਥੇ। ਹਾਂਜੀ
ਆਪਣੇ ਬਹੁਤ ਜਗ੍ਹਾ ਲੱਗਿਆ। ਇੱਥੇ ਤੁਸੀਂ ਹੁਣ ਹੀ ਮੇਰੇ 10 ਕਿੱਲੇ ਲੱਗੇ ਆ। ਸੂਸਾਂ ਗੁਰਦੁਆਰਾ ਸੁਣਿਆ ਜੀ ਆਪਣੇ ਹੁਸ਼ਿਆਰਪੁਰ, ਉਹਦੇ ਨਾਲ ਹੀ 2 ਕਿੱਲੇ ਹਟਵਾਇਆ, 10 ਕਿੱਲੇ ਉੱਥੇ ਲੱਗੇ ਆ।
ਹਾਂਜੀ ਹਾਂਜੀ, ਸੁਣਿਆ ਸੁਣਿਆ, ਹਾਂਜੀ। ਅੱਛਾ ਜੀ।
ਔਰ ਤੁਸੀਂ ਦੇਖਿਓ, ਮੈਂ ਤੁਹਾਨੂੰ ਲੈ ਕੇ ਚੱਲਾਂਗਾ ਕਿਸੇ ਦਿਨ, ਮੈਂ ਜਾਣਾ ਆ 2-4 ਦਿਨਾਂ ਦੇ ਵਿੱਚ, ਤੇ ਤੁਹਾਨੂੰ ਨਾਲ ਲੈ ਕੇ ਜਾਵਾਂਗਾ।
ਕੋਈ ਨਹੀਂ, ਦੱਸਿਓ ਮੈਨੂੰ ਜ਼ਰੂਰ।
ਉਹ 14 ਮਈ ਦਾ ਮੇਲਾ ਸੀਗਾ, ਤਾਂ 15 ਮਈ ਨੂੰ ਉਹਨਾਂ ਨੇ ਲਗਾਇਆ।
ਹਾਂਜੀ ਹਾਂਜੀ, ਸੀਗਾ ਪਿੱਛੇ।
15 ਮਈ ਨੂੰ ਯਾਨੀ ਕਿ ਮੈਂ ਬੂਟੇ ਪਹੁੰਚਾਏ ਤਾਂ 16 ਜਾਂ 17 ਨੂੰ ਲਾਤਾ ਹੋਏਗਾ।
ਅੱਛਾ ਜੀ। ਠੀਕ। ਅੱਛਾ ਜੀ।
ਤੁਸੀਂ ਬੂਟੇ ਆਪ ਹੀ ਦੇਖ ਲਿਓ ਜਾ ਕੇ ਉਹ, ਕਿਉਂਕਿ ਉਹ ਮੈਂ ਵੀ ਬਾਅਦ ਵਿੱਚ ਗਿਆ ਨਹੀਂ।
ਜੀ ਜੀ ਜੀ।
ਉਹਨਾਂ ਦੇ ਫੋਨ ਦੇ ਮੁਤਾਬਕ ਹੀ ਉਹਨਾਂ ਨੇ ਮੈਨੂੰ ਦੱਸਿਆ ਕਿ ਬੂਟਾ ਜਿੱਦਾਂ ਮੈਂ ਇੰਨਾ ਕੀ ਦਿੱਤਾ ਸੀ ਉਹਨਾਂ ਨੂੰ, ਤੇ ਉਹ ਕਹਿੰਦੇ ਕਿ ਬੂਟਾ ਇਸ ਟਾਈਮ 6-7 ਫੁੱਟ ਪਲੱਸ ਹੋ ਗਿਆ ਹੈ।
ਹੂੰ। ਜੀ ਜੀ ਜੀ। ਉਹ ਕਮਾਲ ਆ, ਨਾਲੇ ਬਰਸਾਤਾਂ ਦੇ ਦਿਨ ਚੱਲ ਰਹੇ ਬੜੇ ਵਧੀਆ ਇਹ, ਇਸ ਕਰਕੇ।
ਹਾਂ, 2-2.5 ਮਹੀਨੇ ਦੇ ਵਿੱਚ ਵਿੱਚ।
ਅੱਛਾ ਜੀ।
ਹਾਂ, 2.5-3 ਮਹੀਨੇ ਹੋਏ ਆ ਅਜੇ ਤੱਕ, 3 ਮਹੀਨਿਆਂ 'ਚ ਬੂਟਾ ਜਿਹੜਾ 7 ਫੁੱਟ।
ਕਮਾਲ ਆ, ਕਮਾਲ ਆ।
ਔਰ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਡਾ ਅਕਤੂਬਰ ਮਹੀਨੇ ਤੱਕ ਬੂਟਾ 12 ਫੁੱਟ ਪਲੱਸ ਜਾਏਗਾ।
ਹੂੰ। ਦੇਖੋ, ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ ਆ, ਮੈਂ ਵੈਸੇ ਬਹੁਤ ਸਾਰੇ ਇੱਥੇ ਜਿਹੜੇ ਸਰ ਹੁਣਾਂ ਦੀ ਨਰਸਰੀ ਆ ਉੱਥੇ ਬੂਟੇ ਦੇਖਣ ਆਇਆ ਸੀ, ਪਰ ਮੇਰਾ ਤਾਂ ਦਿਲ ਹੀ ਆ ਗਿਆ ਸਾਗਵਾਨ ਦੇ ਉੱਤੇ। ਸਾਡੀ ਗੱਲਬਾਤ ਹੀ ਇੱਥੇ ਜ਼ਿਆਦਾ ਹੋਣ ਲੱਗ ਪਈ। ਤੇ ਬਹੁਤ ਇੱਕ ਮਤਲਬ ਪੰਜਾਬ ਵਾਸੀਆਂ ਦਾ ਜੋ ਵੀ ਐਵੇਂ ਰਿਵਾਇਤੀ ਖੇਤੀਆਂ ਕਰਦੇ ਆ, ਉਹ ਮੈਂ ਕਿਹਾ ਪੈਸੇ ਕਮਾਉਣ ਲਈ ਜੇ ਕਰਦੇ ਆ ਤਾਂ ਪਲੀਜ਼ ਇਹਦੇ ਵੱਲ ਵੀ ਦੇਖ ਲਓ। ਆ ਜਿਹੜਾ ਭਾਜੀ ਹੁਣਾਂ ਨੇ ਦੱਸਿਆ ਆ, ਬਿਲਕੁਲ ਸਾਗਵਾਨ ਆ ਇਹ। ਇਹ ਕੀ ਨਾਮ ਦੱਸਿਆ ਸੀ?
Red Burma teak.
Red Burma teak. ਤੇ ਹੱਥ ਵੀ ਦੇਖੋ ਕਿੱਦਾਂ ਲਾਲ ਹੋਏ ਆ ਬਸ ਪੱਤੇ ਦੇ ਨਾਲ ਹੀ।
ਹਾਂਜੀ ਹਾਂਜੀ ਜੀ।
ਦੇਖੋ ਕਿੰਨੀ ਕੋਈ ਕੁਆਲਿਟੀ ਹੋਏਗੀ ਇਹਦੇ ਵਿੱਚ ਜਿਹੜਾ ਇੱਦਾਂ ਲਾਲ ਹੋਇਆ ਪਿਆ ਦੇਖੋ ਤਾਂ।
ਔਰ ਇੱਥੇ ਭਾਜੀ ਮੈਂ ਇੱਕ ਚੀਜ਼ ਜ਼ਰੂਰ ਕਿਸਾਨਾਂ ਨੂੰ ਕਹਿਣਾ ਚਾਹਾਂਗਾ, ਕਿਉਂਕਿ ਇਹਨੂੰ ਜੇ ਤੁਸੀਂ ਲਗਾਉਣਾ ਚਾਹੁੰਦੇ ਹੋ ਨਾ, ਪਹਿਲਾਂ ਹੀ ਆਪਣਾ ਮਾਈਂਡ ਜਿਹੜਾ ਇਹਨੂੰ ਇਨਵੈਸਟਮੈਂਟ ਪਰਪਜ਼ ਨਾਲ ਸੋਚ ਕੇ ਲੈ ਕੇ ਆਇਓ।
ਜੀ ਜੀ ਜੀ। ਜੀ ਜੀ ਜੀ।
ਇਹ ਨਾ ਹੋਵੇ ਕਿ ਤੁਸੀਂ ਅੱਜ ਲਾ ਲਓ ਤੇ ਕੱਲ੍ਹ ਨੂੰ ਪੱਟਣਾ ਸ਼ੁਰੂ ਕਰ ਦਿਓ, ਸਾਲ 2 ਸਾਲ ਬਾਅਦ, ਠੀਕ ਹੈ ਨਹੀਂ?
ਹਾਂ। ਜੀ ਜੀ ਜੀ। ਉਹ ਤੁਸੀਂ ਪਹਿਲਾਂ ਹੀ ਦੱਸਤਾ।
ਜੇ ਲਾਉਣਾ ਆ ਤਾਂ ਪਹਿਲਾਂ ਹੀ 8-10 ਸਾਲ ਦੀ ਪਲੈਨਿੰਗ ਜਿਹੜੀ 10-12 ਸਾਲ ਦੀ ਉਹ ਲੈ ਕੇ ਚੱਲਿਓ, ਕਿਉਂਕਿ ਇਹਨੂੰ ਇੱਕ ਇਨਵੈਸਟਮੈਂਟ ਫਸਲ ਆਪਾਂ ਕਹਿ ਸਕਦੇ ਹਾਂ। ਇਹ ਨਹੀਂ ਕਿ ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਸਾਰਾ ਹੀ ਭਾਜੀ।
ਤੁਸੀਂ ਪ੍ਰੋਪਰ ਫਿਰ ਗਾਈਡ ਕਰਦੇ ਆ ਜਿਹਨੇ ਲਾਉਣਾ ਹੁੰਦਾ ਹੈ ਨਾ, ਕਿਹੜੀ ਦਵਾਈ ਪੈਣੀ ਉਹਨੂੰ ਕਿੱਦਾਂ।
ਮੈਨੂੰ ਘੱਟ ਤੋਂ ਘੱਟ 8-9 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਔਰ ਜਿੰਨੇ ਵੀ ਕਿਸਾਨ ਮੇਰੇ ਨਾਲ ਜੁੜੇ ਹੋਏ ਆ, ਅੱਵਲ ਤਾਂ ਮੈਂ ਬਰੋਡਕਾਸਟ ਗਰੁੱਪ ਬਣਾਇਆ ਹੋਇਆ, ਉਹਦੇ ਉੱਤੇ ਮੈਂ ਸਾਰਾ ਜਿਹੜਾ ਇਹ ਅਪਡੇਟ ਇਹਦੀ ਪਾਉਂਦਾ ਰਹਿੰਦਾ ਆ।
ਅੱਛਾ ਜੀ। ਜੀ ਜੀ ਜੀ। ਅੱਛਾ ਜੀ। ਠੀਕ ਹੈ ਜੀ।
ਜੇ ਨਹੀਂ ਵੀ ਕੋਈ ਦਿੱਕਤ ਕਿਸੇ ਨੂੰ ਆਉਂਦੀ ਤਾਂ ਉਹ ਮੈਨੂੰ ਡਾਇਰੈਕਟ ਕਾਲ ਵੀ ਕਰ ਲੈਂਦਾ, ਬੂਟੇ ਦੀ ਫੋਟੋ ਖਿੱਚ ਕੇ ਵੀ ਭੇਜ ਦਿੰਦੇ, ਮੈਂ ਤਾਂ ਵੀ ਉਹਨਾਂ ਨੂੰ ਜਿਹੜੀ ਆ ਉਹਦੇ ਬਾਰੇ ਗਾਈਡ ਕਰ ਦਿੰਦਾ ਕਿ ਕਿਹੜੀ ਦਵਾਈ ਕਿਹੜੀ ਬਿਮਾਰੀ ਆ ਸਕਦੀ ਹੈ, ਕਿੱਦਾਂ ਇਹਦੀ ਗਰੋਥ ਕਰਨੀ ਹੈ, ਕਿੱਦਾਂ ਇਹਨੂੰ ਛਾਂਗ ਛੰਗਾਈ ਇਹਦੀ ਕਰਨੀ ਹੈ, ਉਹ ਸਾਰਾ ਮੈਂ ਦੱਸਦਾ ਹਾਂ ਜੀ।
ਜੀ। ਠੀਕ ਹੈ ਜੀ। ਨਹੀਂ ਚਲੋ ਬਹੁਤ ਵਧੀਆ। ਹਾਂਜੀ। ਜੀ ਜੀ ਜੀ। ਠੀਕ ਹੈ ਜੀ।
ਵੈਸੇ ਤਾਂ ਮੈਂ ਆਪਣੇ ਚੈਨਲ ਦੇ ਉੱਤੇ ਵੀਡੀਓ ਹੀ ਪਾਈਆਂ ਹੋਈਆਂ ਇਹ ਚੀਜ਼ ਦੀਆਂ ਕਿ ਕਿਹੜੀ ਦਵਾਈ ਕਦੋਂ, ਇਹਨੂੰ ਬੋਰਡਿੰਗ ਮਿਕਸਚਰ ਕਦੋਂ ਹੋਣਾ ਆ, ਚੂਨਾ ਵਗੈਰਾ ਜਦੋਂ ਆਪਾਂ ਨੀਲਾ ਤੋਤਾ ਕਰਦੇ ਆ ਉਹ ਕਿਹੜੇ ਮਹੀਨੇ 'ਚ ਹੋਣਾ ਹੈ, ਇਹਦੀ ਛੰਗਾਈ ਕਿਹੜੇ ਮਹੀਨੇ ਹੋਣੀ ਹੈ, ਕਿੱਦਾਂ ਛੰਗਾਈ ਕਰਨੀ, ਉਹ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਮੈਂ ਜੀ।
ਜੀ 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 ਜੀ। ਨਹੀਂ ਬਹੁਤ ਵਧੀਆ। ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਡਾਕਟਰ ਸਾਹਿਬ ਦਾ ਆਪਣਾ ਇੱਕ ਚੈਨਲ ਹੈ YouTube ਤੇ, ਵੈਦਿਕ ਹਿਲਸ, ਤੇ ਸਰਚ ਕਰਿਓ। ਤੇ ਸਰ ਆਪਣਾ ਵੈਸੇ ਨੰਬਰ ਵੀ ਦੱਸ ਦਿਓ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ।
ਮੇਰਾ ਨੰਬਰ ਹੈਗਾ 9417267746 94172 67746।
ਠੀਕ। ਚਲੋ ਬਹੁਤ ਵਧੀਆ, ਕਿਸੇ ਨੂੰ ਵੀ ਜ਼ਰੂਰਤ ਹੋਵੇ ਕੰਟੈਕਟ ਕਰ ਸਕਦਾ ਹੈ। ਤੇ ਸਰ ਜਿਹੜਾ ਤੁਸੀਂ ਦੱਸਿਆ ਬ੍ਰੌਡਕਾਸਟ ਗਰੁੱਪ ਆ, ਉਹ ਕਿਹੜਾ ਆ?
ਨਹੀਂ, ਉਹ ਮੈਂ ਉਹਨਾਂ ਕਿਸਾਨਾਂ ਦੇ ਨੰਬਰ ਪਾਉਂਦਾ ਜਿਨ੍ਹਾਂ ਨੇ ਮੇਰੇ ਨਾਲ ਬੂਟੇ ਲਗਾਏ ਹੋਏ ਆ।
ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ।
ਹਾਂ, ਆਦਰ ਨਹੀਂ।
ਹੋਰ ਕਾਫੀ ਜੁੜਨਗੇ, ਚਲੋ ਤੁਹਾਡੇ ਇਸ ਨੰਬਰ ਤੇ ਫਿਰ ਉਸ ਹਿਸਾਬ ਨਾਲ ਗਰੁੱਪ 'ਚ ਤੁਸੀਂ ਐਡ ਕਰ ਲਿਓ ਉਹਨਾਂ ਨੂੰ।
ਜੀ ਜੀ, ਬਿਲਕੁਲ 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 ਜੀ, ਬਿਲਕੁਲ
ਠੀਕ ਹੈ ਜੀ। ਤੇ ਚਲੋ ਹੁਣ ਤੁਹਾਨੂੰ ਅੱਗੇ ਹੋਰ ਬੂਟੇ ਦਿਖਾਉਣੇ ਆ ਜਿਹੜੇ ਸਰ ਹੁਣਾਂ ਦੀ ਨਰਸਰੀ ਦੇ ਵਿੱਚ ਆ। ਸਰ।
ਜੀ ਜੀ ਜੀ।